Sat Sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਅਮਰ singh ਚਮਕੀਲੇ ਦੇ ਗੀਤ ਸਹੁਰੇ ਦੀ ਲਾਲ ਮਰੂਤੀ ਦੇ ਬਾਰੇ। ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ। ਇਹ ਗੀਤ ਕਿੱਦਾਂ ਲਿਖ ਹੋਇਆ, ਇਹਦੇ ਬਾਰੇ ਆਪਾਂ ਦੱਸਾਂਗੇ ਤੁਹਾਨੂੰ। ਸੋ ਹੋਰ ਹੀ ਬੜੀਆਂ ਦਿਲਚਸਪ ਗੱਲਾਂ ਤੁਹਾਨੂੰ ਚਮਕੀਲੇ ਦੇ ਬਾਰੇ ਇਸ ਵੀਡੀਓ ਵਿੱਚ ਜਾਣਨ ਲਈ ਮਿਲਣਗੀਆਂ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਦਿੱਲੀ ਰਿਕਾਰਡਿੰਗ ਤੇ ਪ੍ਰੋਗਰਾਮ ਲਾਉਣ ਤੋਂ ਬਾਅਦ ਚਮਕੀਲੇ ਦੀ ਅੰਬੈਸਡਰ ਗੱਡੀ ਹੁੰਦੀ ਸੀਗੀ। ਇਹ ਜਿਹੜੀ ਕਾਰ ਸੀਗੀ, ਇਹਦਾ ਨੰਬਰ ਸੀਗਾ HRE 1786। ਇਹ GT road ਤੇ ਬਾਗੀਆਂ ਪਾਉਂਦੀ ਪੰਜਾਬ ਵੱਲ ਹਨੇਰੀ ਵਾਂਗ ਉੱਡੀ ਜਾ ਰਹੀ ਸੀ। ਥੱਕੇ ਹੋਣ ਕਰਕੇ ਜਿਹੜਾ ਪੱਪੂ ਸੀਗਾ ਡਰਾਈਵਰ, ਇਹਨੂੰ ਛੱਡ ਕੇ ਸਾਰੇ ਜਣੇ ਇੱਕ ਇੱਕ ਕਰਕੇ ਸੌਂਦੇ ਜਾ ਰਹੇ ਸਨ। ਤਾਂ ਅਮਰਜੋਤ ਡਰਾਈਵਰ ਦੇ ਐਨ ਮਗਰਲੀ ਸੀਟ ਤੇ ਬਾਰੀ ਨਾਲ ਸਿਰ ਲਾ ਕੇ ਖੌਰੇ ਕਦੋਂ ਅੱਖਾਂ ਮੀਚ ਗਈ। ਹਲੋਲਿਆਂ ਦੇ ਨਾਲ ਪਿਛਲੀ ਸੀਟ ਤੇ ਵਿਚਾਲੇ ਚਮਕੀਲਾ ਵੀ ਅੱਖਾਂ ਬੰਦ ਕਰੀ ਬੈਠਾ ਪਤਾ ਨਹੀਂ ਕਦੋਂ ਸੌਂ ਗਿਆ। ਚਮਕੀਲੇ ਨਾਲ ਢੋਲਕੀ ਵਾਲਾ ਸੱਤਾ ਤੇ ਇਹਦੇ ਨਾਲ ਗਿੱਲ ਬਾਜੇ ਵਾਲਾ ਦੋਨੇ ਘਰਾੜੇ ਲੱਗੇ ਹੋਏ ਸੀ ਮਾਰਨ। ਤਾਂ ਮੂਹਰਲੀ ਸੀਟ ਤੇ ਸਟੇਜ ਸੈਕਟਰੀ ਸਨਮੁਖ singh ਆਜ਼ਾਦ, ਰਕੇਸ਼ ਕੁਮਾਰ ਉਰਫ ਮੱਖੀ ਘੜੇ ਵਾਲਾ, ਇਹ ਅੱਧ ਸੁੱਤੇ ਜੇ ਬੈਠੇ ਜਾਗਦੇ ਸੀਗੇ। ਤਾਂ ਇਹ ਤਾਂ ਜਾਗਦੇ ਸੀ ਕਿ ਡਰਾਈਵਰ ਦੀ ਕਿਤੇ ਅੱਖ ਨਾ ਲੱਗ ਜੇ। ਤੇਜ਼ ਰਫ਼ਤਾਰ ਜਾਂਦੀ ਕਾਰ ਦੀਆਂ ਅਚਾਨਕ ਐਦਾਂ ਬ੍ਰੇਕਾਂ ਵੱਜੀਆਂ ਜਿਵੇਂ ਸੁਰ ਤਾਲ ਦੇ ਵਿੱਚ ਵੱਜ ਰਹੇ ਢੋਲਕ ਤੇ ਗਲਤ ਹੱਥ ਵੱਜ ਗਿਆ ਹੋਵੇ। ਤਾਂ ਜ਼ੋਰਦਾਰ ਹਲੋਲਾ ਵੱਜਣ ਦੇ ਨਾਲ ਮਗਰ ਬੈਠੇ ਸਾਰੇ ਯਾਤਰੀ ਬੁੜਕ ਕੇ ਮੂਹਰੇ ਨੂੰ ਹੁੱਲਰ ਗਏ। ਪੱਪੂ ਦੇਖੀਂ, ਧਿਆਨ ਨਾਲ ਚਲਾ, ਚਮਕੀਲੇ ਨੇ ਪੱਪੂ ਦਾ ਮੋਢਾ ਘੁੱਟਿਆ। ਕਾਰ ਉੱਚੀ ਚੀਕ ਮਾਰ ਕੇ ਇੱਕਦਮ ਹੌਲੀ ਗਤੀ ਨਾਲ ਚੱਲਣ ਲੱਗ ਪਈ ਸੀ। ਤਾਂ ਅੱਗੇ ਜਾ ਰਹੀਆਂ ਬਾਕੀ ਦੀਆਂ ਗੱਡੀਆਂ ਵੀ ਇਸੇ ਤਰ੍ਹਾਂ ਮੱਧਮ ਰਫ਼ਤਾਰ ਨਾਲ ਚੱਲ ਰਹੀਆਂ ਸੀਗੀਆਂ। ਜਿਉਂ-ਜਿਉਂ ਗੱਡੀਆਂ ਅੱਗੇ ਵਧ ਰਹੀਆਂ ਸੀ, ਤਿਉਂ-ਤਿਉਂ ਉਹਨਾਂ ਦੀ ਰਫ਼ਤਾਰ ਘਟਦੀ ਜਾ ਰਹੀ ਸੀ। ਅੱਧਾ ਪੌਣਾ ਕਿਲੋਮੀਟਰ ਜਾ ਕੇ ਸਭ ਗੱਡੀਆਂ ਇੱਕਦਮ ਖੜ੍ਹ ਗਈਆਂ। ਤਾਂ ਸਨਮੁਖ singh ਆਜ਼ਾਦ ਨੇ ਬਾਰੀ ਰਾਹੀਂ ਸਿਰ ਬਾਹਰ ਕੱਢ ਕੇ ਦੂਰ ਤੱਕ ਮੂਹਰੇ ਦੇਖਣ ਦਾ ਯਤਨ ਕੀਤਾ। ਇਹ ਨਾਕਾ ਨੂਕਾ ਲੱਗਿਆ ਹੋਣਾ ਕਿਤੇ ਪੁਲਿਸ ਦਾ, ਕਹਿੰਦਾ। ਕਿਸੇ ਨੇ ਉਹਦੀ ਗੱਲ ਦਾ ਕੋਈ ਹੁੰਗਾਰਾ ਨਹੀਂ ਸੀ ਭਰਿਆ। ਤਾਂ ਗੱਡੀ ਦੇ ਵਿੱਚ ਮੱਧਮ ਜਿਹੀ ਆਵਾਜ਼ ਵਿੱਚ ਪਾਕਿਸਤਾਨੀ ਕਵਾਲ ਨੁਸਰਤ ਫਤਿਹ ਅਲੀ ਖਾਨ ਦੀ ਕਵਾਲੀ ਵਾਲੀ ਕੈਸਟ ਚੱਲ ਰਹੀ ਸੀ। ਸਿਆਲ ਦੇ ਦਿਨ ਹੋਣ ਕਰਕੇ ਠੰਡੀ ਠੰਡੀ ਹਵਾ ਵੀ ਚੱਲ ਰਹੀ ਸੀਗੀ। ਤਾਂ ਕੁਝ ਦੇਰ ਗੱਡੀਆਂ ਦੇ ਦੁਬਾਰਾ ਤੁਰਨ ਦੀ ਉਡੀਕ ਤੋਂ ਬੇਜ਼ਾਰ ਹੋ ਕੇ ਅਮਰਜੋਤ ਬੋਲੀ ਕਿ ਅੱਜ ਤਾਂ ਚੱਕਾ ਜਾਮ ਹੋ ਗਿਆ ਲੱਗਦਾ, ਬਾਹਰ ਨਿਕਲ ਕੇ ਦੇਖੀਏ। ਇਹ ਕਹਿ ਕੇ ਸੱਤਾ ਗੱਡੀ ਚੋਂ ਬਾਰੀ ਖੋਲ੍ਹ ਕੇ ਹੇਠਾਂ ਉਤਰ ਗਿਆ। ਚਮਕੀਲਾ ਤੇ ਮੁੱਖਾ ਵੀ ਉਹਦੇ ਨਾਲ ਹੀ ਉਤਰ ਕੇ ਬਾਹਰ ਖੜ੍ਹ ਗਏ। ਸੜਕ ਦੇ ਇੱਕ ਸਿਰੇ ਤੇ ਖੜ੍ਹ ਕੇ ਚਮਕੀਲੇ ਨੇ ਜਿੰਨੀ ਦੂਰ ਤੱਕ ਨਿਗਾਹ ਜਾਂਦੀ ਸੀ ਅੱਗੇ ਸੜਕ ਵੱਲ ਦੇਖਿਆ ਸੀ ਤਾਂ ਗੱਡੀਆਂ ਦੀ ਇੱਕ ਲੰਮੀ ਕਤਾਰ ਲੱਗੀ ਹੋਈ ਸੀ।
ਪੱਪੂ ਬਾਹਰ ਨਿਕਲਦਿਆਂ ਹੀ ਰੁਕੇ ਹੋਏ ਟ੍ਰੈਫਿਕ ਨੂੰ ਦੇਖ ਕੇ ਬੋਲਿਆ ਸੀ, ਕਹਿੰਦਾ ਮੈਨੂੰ ਲੱਗਦਾ ਕੋਈ ਐਕਸੀਡੈਂਟ ਹੋ ਗਿਆ ਹੋਣਾ, ਦੇਖ ਕੇ ਆਵਾਂ ਗਾਹਾਂ ਕਿਆ ਹੋਇਆ। ਪੱਪੂ ਤੂੰ ਬੱਬੀ ਕੋਲ ਗੱਡੀ 'ਚ ਬਹਿ, ਅਸੀਂ ਦੇਖ ਕੇ ਆਉਣੇ। ਚਮਕੀਲੇ ਨੇ ਕਾਰ ਦੀ ਪਿਛਲੀ ਸੀਟ ਤੋਂ ਡੱਬੀਆਂ ਵਾਲਾ ਪਰਨਾ ਚੱਕਿਆ ਤੇ ਸਿਰ 'ਤੇ ਲਪੇਟ ਕੇ ਉਹਦਾ ਲੜ ਮੂੰਹ 'ਚ ਪਾਉਂਦਿਆਂ ਹੋਇਆਂ ਆਪਣਾ ਚਿਹਰਾ ਕੁਝ ਹੱਦ ਤੱਕ ਲੁਕੋ ਲਿਆ ਸੀ। ਚਮਕੀਲੇ ਦਾ ਨਾਮ ਇਹ ਕਹਿੰਦੇ ਇੰਨਾ ਹੋ ਚੁੱਕਿਆ ਸੀ ਉਦੋਂ ਕਿ ਤਵਿਆਂ ਤੇ ਕੈਸਟਾਂ ਉੱਪਰ ਲੱਗੀ ਉਹਦੀ ਫੋਟੋ ਦੇਖੀ ਹੋਣ ਕਰਕੇ ਕਈ ਉਹਨੂੰ ਉਦੋਂ ਹੀ ਪਛਾਣ ਲੈਂਦੇ ਸੀ। ਤਾਂ ਕਈ ਵਾਰ ਜਨਤਕ ਤੌਰ 'ਤੇ ਵਿਚਰਦਿਆਂ ਚਮਕੀਲੇ ਨੂੰ ਲੋਕਾਂ ਤੋਂ ਖਹਿੜਾ ਛਡਾਉਣਾ ਵੀ ਮੁਸ਼ਕਲ ਹੋ ਜਾਂਦਾ ਤਾ। ਤਾਂ ਆਮ ਲੋਕਾਂ 'ਚ ਇੱਦਾਂ ਵਿਚਰਨ ਵੇਲੇ ਅੱਧਾ ਮੂੰਹ ਪਰਨੇ ਨਾਲ ਕੱਜ ਕੇ ਚਮਕੀਲਾ ਆਪਣੀ ਪਛਾਣ ਨੂੰ ਗੁੱਝੀ ਰੱਖਣ ਦਾ ਯਤਨ ਕਰ ਲਿਆ ਸੀ। ਅਖੀਰ ਨੂੰ ਗਾਇਕੀ ਜੀਵਨ ਤੋਂ ਬਿਨਾਂ ਵੀ ਤਾਂ ਚਮਕੀਲੇ ਦੀ ਇੱਕ ਨਿੱਜੀ ਜ਼ਿੰਦਗੀ ਸੀ। ਇਹ ਵੀ ਇੱਕ ਅਜੀਬ ਜਿਹਾ ਵਰਤਾਰਾ ਹੁੰਦਾ, ਜਦੋਂ ਬੰਦਾ ਮਸ਼ਹੂਰ ਨਹੀਂ ਹੁੰਦਾ ਤਾਂ ਆਪਣੀ ਪਹਿਚਾਣ ਬਣਾਉਣ ਲਈ ਸਿਰ ਤੋੜ ਯਤਨ ਕਰਦਾ, ਪਰ ਜਦੋਂ ਮਸ਼ਹੂਰ ਹੋ ਜਾਂਦਾ ਤੇ ਲੋਕ ਉਹਨੂੰ ਪਛਾਣਨ ਲੱਗ ਜਾਂਦੇ ਤਾਂ ਉਹ ਫਿਰ ਆਪਣੀ ਪਛਾਣ ਗੁਪਤ ਰੱਖਣ ਦੇ ਯਤਨ ਕਰਦਾ। ਟਰੱਕਾਂ, ਕਾਰਾਂ ਤੇ ਜੀਪਾਂ ਦੀ ਲੰਬੀ ਲਾਈਨ ਨੂੰ ਪਾਰ ਕਰਦੇ ਹੋਏ ਉਹ ਜਿਵੇਂ ਹੀ ਅੱਗੇ ਪਹੁੰਚੇ ਸੀ ਤਾਂ ਉਹਨਾਂ ਨੇ ਦੇਖਿਆ ਸੀ ਕਿ ਸੜਕ ਦੇ ਇੱਕ ਕਿਨਾਰੇ ਸੇਬਾਂ ਦਾ ਟਰੱਕ ਪਲਟਿਆ ਪਿਆ ਤਾ, ਦੂਜੇ ਪਾਸੇ ਸੜਕ ਤੋਂ ਨੀਵੇਂ ਵਾਲੇ ਪਾਸੇ ਨੂੰ ਇੱਕ ਮਰੂਤੀ ਕਾਰ ਡਿੱਗੀ ਪਈ ਸੀ। ਪੁਲਿਸ, ਐਂਬੂਲੈਂਸ ਤੇ ਹੋਰ ਬਹੁਤ ਸਾਰੇ ਰਾਹਗੀਰ ਮਰੂਤੀ ਦਾ ਦਰਵਾਜ਼ਾ ਤੋੜ ਕੇ ਵਿੱਚ ਬੈਠੇ ਯਾਤਰੀਆਂ ਨੂੰ ਬਾਹਰ ਕੱਢਣ ਦਾ ਯਤਨ ਕਰ ਰਹੇ ਸਨ। ਤਾਂ ਪੂਰੀ ਸੜਕ ਤੇ ਟਰੱਕ ਵਿੱਚ ਲੱਦੇ ਸਬਜ਼ੀਆਂ, ਫਲ ਖਿਲਰੇ ਪਏ ਸਨ। ਰਸਤਾ ਇਸ ਹਾਦਸੇ ਨਾਲ ਮੁਕੰਮਲ ਬੰਦ ਹੋ ਚੁੱਕਿਆ ਸੀ। ਸੜਕ ਦੇ ਦੋਨੋਂ ਪਾਸੇ ਬੇਅੰਤ ਟ੍ਰੈਫਿਕ ਜਮ੍ਹਾਂ ਹੋਈ ਸੀ। ਤਾਂ ਫੁਰਤੀ ਨਾਲ ਕਾਰ ਦੇ ਸਵਾਰ ਜ਼ਖਮੀਆਂ ਨੂੰ ਹਸਪਤਾਲ ਭੇਜ ਦਿੱਤਾ ਗਿਆ ਸੀ ਤੇ ਸੜਕ ਦਾ ਕੁਝ ਹਿੱਸਾ ਸਾਫ਼ ਕਰਨ ਤੋਂ ਬਾਅਦ ਇੱਕ ਪਾਸੇ ਤੋਂ ਪੁਲਿਸ ਵਾਲਿਆਂ ਨੇ ਗੱਡੀਆਂ ਨੂੰ ਨਿਰਦੇਸ਼ ਦੇ ਕੇ ਲੰਘਾਉਣਾ ਸ਼ੁਰੂ ਕਰਤਾ ਸੀ। ਜਾਮ ਹੋਇਆ ਟ੍ਰੈਫਿਕ ਸੜਕ ਤੇ ਰੀਂਗਣ ਲੱਗ ਗਿਆ ਸੀ। ਚਮਕੀਲਾ ਤੇ ਉਹਦੇ ਸਾਥੀ ਆਪਣੀ ਗੱਡੀ ਵੱਲ ਚੱਲ ਪਏ। ਗੱਡੀ 'ਚ ਬਹਿ ਕੇ ਸਾਰੇ ਜਣੇ ਜਦੋਂ ਹਾਦਸਾਗ੍ਰਸਤ ਗੱਡੀਆਂ ਦੇ ਕੋਲ ਦੀ ਲੰਘੇ ਸਨ ਤਾਂ ਆਪਣੀ ਕਾਰ 'ਚ ਬੈਠਾ ਚਮਕੀਲਾ ਬੜੀ ਗੌਰ ਨਾਲ ਹਾਦਸੇ ਵਾਲੀਆਂ ਗੱਡੀਆਂ ਨੂੰ ਦੇਖਦਾ ਜਾ ਰਿਹਾ ਸੀ। ਤਾਂ ਹਾਦਸੇ ਵਾਲੀ ਸਥਾਨ ਨੂੰ ਪਾਰ ਕਰਕੇ ਸਪੀਡ ਫੜ ਲਈ ਕਾਰ ਨੇ। ਸਾਰੇ ਯਾਤਰੀ ਗੱਡੀ 'ਚ ਬੈਠੇ ਐਕਸੀਡੈਂਟ ਬਾਰੇ ਗੱਲਾਂ ਕਰਦੇ ਰਹੇ। ਕੋਈ ਟਰੱਕ ਵਾਲੇ ਵਿੱਚ ਕਸੂਰ ਕੱਢਦਾ ਸੀ, ਕੋਈ ਕਾਰ ਵਾਲੇ 'ਚ। ਚਮਕੀਲਾ ਚੁੱਪ ਬੈਠਾ ਇਹਨਾਂ ਦੀਆਂ ਗੱਲਾਂ ਸੁਣਦਾ ਰਿਹਾ। ਹਾਦਸੇ ਦਾ ਅਸਲ ਕਾਰਨ ਨਾ ਜਾਣਦੇ ਹੋਏ ਵੀ ਸਾਰੇ ਹਾਦਸੇ ਦੇ ਬਾਰੇ ਆਪੋ ਆਪਣੇ ਵਿਚਾਰ ਪੇਸ਼ ਕਰੀ ਜਾ ਰਹੇ ਸਨ। ਅਚਾਨਕ ਚਮਕੀਲਾ ਬੋਲਿਆ, ਉਹ ਮੱਖੀ, ਇੱਥੋਂ ਚੁੱਕ ਕੇ ਮੇਰੀ ਕਾਪੀ ਤੇ ਪੈੱਨ ਫੜਾ।
ਤਾਂ ਮੱਖੀ ਨੇ ਕਹਿ ਲਈਏ ਵੀ ਗਲਵ ਕੰਪਾਰਟਮੈਂਟ ਖੋਲ੍ਹ ਕੇ ਇੱਕ ਕਾਪੀ ਤੇ ਪੈੱਨ ਚੁੱਕ ਕੇ ਚਮਕੀਲੇ ਨੂੰ ਫੜਾ ਦਿੱਤਾ। ਉਹ ਜਾਣਦਾ ਸੀ ਕਿ ਜਦੋਂ ਚਮਕੀਲੇ ਨੂੰ ਕੋਈ ਗੀਤ ਔੜਦਾ ਤਾਂ ਉਹ ਉਹਨੂੰ ਫੌਰਨ ਕਾਪੀ ਉੱਪਰ ਲਿਖ ਲੈਂਦਾ ਸੀ, ਭਾਵੇਂ ਇੱਕ ਲਾਈਨ ਹੀ ਕਿਉਂ ਨਾ ਦਿਮਾਗ 'ਚ ਉਤਰੀ ਹੋਵੇ। ਬਾਕੀ ਦਾ ਗੀਤ ਚਮਕੀਲਾ ਅਕਸਰ ਹਾਰਮੋਨੀਅਮ ਉੱਪਰ ਬਹਿ ਕੇ ਕੰਪੋਜੀਸ਼ਨ ਬਣਾ ਕੇ ਪੂਰਾ ਕਰਦਾ ਸੀ। ਇੱਦਾਂ ਦੀਆਂ ਕਈ ਕਾਪੀਆਂ ਚਮਕੀਲੇ ਕੋਲ ਸੀਗੀਆਂ, ਜਿਨ੍ਹਾਂ 'ਚ ਉਹਨੇ ਅਨੇਕਾਂ ਖੂਬਸੂਰਤ ਗੀਤਾਂ ਦੇ ਮੁਖੜੇ ਲਿਖ ਕੇ ਰੱਖੇ ਹੋਏ ਸੀ। ਬਹੁਤੇ ਗੀਤ ਪੂਰੇ ਕਰਨ ਦਾ ਉਹਨੂੰ ਕਦੇ ਵਿਹਲ ਹੀ ਨਹੀਂ ਸੀ ਮਿਲਦਾ। ਵਿਹਲ ਤਾਂ ਉਹਨੂੰ ਰਿਆਜ਼ ਕਰਨ ਦਾ ਵੀ ਨਹੀਂ ਸੀ ਮਿਲਦਾ। ਵੈਸੇ ਉਹਨੂੰ ਰਿਆਜ਼ ਕਰਨ ਦੀ ਲੋੜ ਵੀ ਨਹੀਂ ਸੀ ਪੈਂਦੀ, ਕਿਉਂਕਿ ਹਰ ਰੋਜ਼ ਬਿਨਾਂ ਨਾਗਾ ਤਾਂ ਪ੍ਰੋਗਰਾਮ ਹੁੰਦੇ ਸੀਗੇ। ਰਿਆਜ਼ ਤਾਂ ਉਹਦਾ ਅਖਾੜਿਆਂ ਵਿੱਚ ਬਥੇਰਾ ਹੋ ਜਾਂਦਾ ਸੀ। ਚਮਕੀਲੇ ਦੇ ਬਹੁਤੇ ਅਖਾੜੇ ਉਹਦੇ ਪ੍ਰੋਗਰਾਮ ਲੱਗਣ ਵਾਲੇ ਸਥਾਨ ਉੱਪਰ ਹੀ ਬੁੱਕ ਹੋ ਜਾਂਦੇ ਸੀਗੇ। ਅੱਜ ਵੀ ਪੂਰੇ 8 ਅਖਾੜੇ ਦਿੱਲੀ ਵਾਲੇ ਪ੍ਰੋਗਰਾਮ 'ਚ ਬੁੱਕ ਹੋਏ ਸੀ। ਬੇਸ਼ੱਕ ਚਮਕੀਲਾ ਪੇਂਡੂ ਵਰਗ ਦੇ ਗੀਤ ਗਾਉਂਦਾ ਸੀ, ਪਰ ਸ਼ਹਿਰੀਏ ਵੀ ਉਹਨੂੰ ਵਿਆਹਾਂ ਸ਼ਾਦੀਆਂ ਉੱਪਰ ਹੁੱਬ ਕੇ ਗਾਉਣ ਲਈ ਬੁਲਾਉਂਦੇ ਸੀਗੇ। ਉਹ ਪੰਜਾਬੀ ਦਾ ਸੁਪਰਸਟਾਰ ਗਵੱਈਆ ਬਣ ਚੁੱਕਿਆ ਸੀ। ਲੋਕ ਮਹਿਮਾਨਾਂ ਤੇ ਆਪਣੀ ਧੌਂਸ ਜਮਾਉਣ ਲਈ ਵੀ ਉਹਨੂੰ ਸੱਦਦੇ ਸੀਗੇ। ਹੁਣ ਜਸ਼ਨ ਦੀਆਂ ਪਾਰਟੀਆਂ ਦੇ ਵਿੱਚ ਚਮਕੀਲਾ ਲਵਾਉਣਾ ਬਹੁਤ ਵੱਡੀ ਗੱਲ ਸੀ, ਕਿਉਂਕਿ ਚਮਕੀਲਾ ਹੀ ਸਭ ਤੋਂ ਮਹਿੰਗਾ ਪੰਜਾਬ ਦਾ ਕਲਾਕਾਰ ਸੀਗਾ। ਉਹ ਅਮੀਰਾਂ ਦੀਆਂ ਪਾਰਟੀਆਂ ਦਾ ਸਟੇਟਸ ਸਿੰਬਲ ਬਣ ਗਿਆ ਸੀ। ਚਮਕੀਲਾ ਆਪਣੀ ਕਾਪੀ ਉੱਪਰ ਕੁਝ ਲਿਖਣ ਲੱਗ ਪਿਆ ਸੀ। ਬਾਕੀ ਸਰਸਰੀ ਗੱਲਾਂ ਕਰਦੇ ਰਹੇ। ਚਮਕੀਲਾ ਜਦੋਂ ਕੋਈ ਗੀਤ ਲਿਖ ਰਿਹਾ ਹੁੰਦਾ ਸੀ ਤਾਂ ਆਪਣਾ ਆਲਾ ਦੁਆਲਾ ਸਭ ਕੁਝ ਉਹ ਭੁੱਲ ਜਾਂਦਾ ਸੀ। ਘਰੇ ਆ ਕੇ ਸਾਜ਼ੀਆਂ ਨੂੰ ਉਹਨਾਂ ਦਾ ਮਿਹਨਤਾਨਾ ਦੇ ਕੇ ਤੋਰਨ ਤੋਂ ਬਾਅਦ ਅਮਰਜੋਤ ਨੇ ਰੋਟੀ ਪਕਾਈ ਤੇ ਉਹ ਖਾ ਕੇ ਸਾਰੇ ਸੌਣ ਲਈ ਲੇਟ ਗਏ ਸੀ। ਅਗਲੇ ਦਿਨ ਫੇਰ ਪ੍ਰੋਗਰਾਮ ਲਾਉਣ ਜਾਣਾ ਸੀ। ਗੱਡੀ 'ਚ ਕੁਝ ਦੇਰ ਅੱਖ ਲਾ ਲਈ ਹੋਣ ਕਰਕੇ ਅਮਰਜੋਤ ਨੂੰ ਕਾਫੀ ਦੇਰ ਤੱਕ ਨੀਂਦ ਨਹੀਂ ਸੀ ਆਈ। ਚਮਕੀਲਾ ਤਾਂ ਖੈਰ ਸੁੱਤਾ ਹੀ ਨਹੀਂ ਸੀ ਤੇ ਨਾ ਹੀ ਉਹਨੇ ਸੌਣ ਦਾ ਕੋਈ ਯਤਨ ਕੀਤਾ। ਚਮਕੀਲੇ ਦੇ ਜ਼ਿਹਨ ਦੇ ਵਿੱਚ ਦਿਨ ਵਾਲੀ ਜਿਹੜੀ ਦੁਰਘਟਨਾ ਹੋਈ ਸੀ, ਐਕਸੀਡੈਂਟ, ਉਹ ਅੰਦਰ ਦੇ ਭੜਥੂ ਪਾਈ ਜਾ ਰਿਹਾ ਸੀ। ਤਾਂ ਅਮਰਜੋਤ ਨੂੰ ਜਾਗਦੀ ਪਾਸੇ ਮਾਰਦੀ ਦੇਖ ਕੇ ਚਮਕੀਲੇ ਨੇ ਹਲੂਣਿਆ ਸੀ, ਬੱਬੀ, ਓ ਬੱਬੀ। ਹੂੰ। ਅਮਰਜੋਤ ਨੇ ਚਮਕੀਲੇ ਵੱਲ ਪਾਸਾ ਪਰਤਿਆ। ਅੱਜ ਕਿਹੜਾ ਜੀਟੀ ਰੋਡ ਤੇ ਐਕਸੀਡੈਂਟ ਹੋਇਆ ਸੀ ਨਾ? ਅਮਰਜੋਤ ਨੇ ਖੋਲ੍ਹ ਕੇ ਅੱਖਾਂ ਦੁਬਾਰੇ ਬੰਦ ਕਰ ਲਈਆਂ। ਤੁਸੀਂ ਅਜੇ ਵੀ ਉਸ ਐਕਸੀਡੈਂਟ ਨੂੰ ਘੜੀਸੀ ਫਿਰਦੇ ਹੋ ਨਾਲ? ਮੈਂ ਤਾਂ ਚਾਹੁੰਦਾ ਸਾਰੇ ਪੰਜਾਬੀ ਉਸ ਐਕਸੀਡੈਂਟ ਨੂੰ ਘੜੀਸੀ ਫਿਰਨ। ਕੀ ਮਤਲਬ ਹੈ ਤੁਹਾਡਾ, ਮੈਂ ਸਮਝੀ ਨਹੀਂ। ਅਮਰਜੋਤ ਨੇ ਅੱਖਾਂ ਚੌਪਾਟ ਖੋਲ੍ਹ ਕੇ ਚਮਕੀਲੇ ਵੱਲ ਦੇਖਿਆ। ਚਮਕੀਲੇ ਨੇ ਨਾਲ ਪਈ ਅਮਰਜੋਤ ਦਾ ਹੱਥ ਘੁੱਟਿਆ ਸੀ। ਕਿਉਂ ਨਾ ਆਪਾਂ ਉਹਦਾ ਗੀਤ ਬਣਾ ਦਈਏ, ਕਿਵੇਂ ਰਹੂ?
ਉਹ ਇੱਕ ਦੁਖਾਂਤਮਈ ਹਾਦਸਾ ਸੀ, ਉਹਦਾ ਗੀਤ ਕਿਵੇਂ ਬਣ ਸਕਦਾ? ਹਾਂ, ਵਿਰਾਗ ਦੀ ਗੱਲ ਕੀਤੀ ਜਾ ਸਕਦੀ ਹੈ ਉਹਦੇ 'ਚ। ਨਹੀਂ ਬੱਬੀ, ਮੈਂ ਉਦਾਸ ਗੀਤ ਨਹੀਂ, ਸਗੋਂ ਉਹਨੂੰ ਥੋੜ੍ਹਾ ਚੱਕਵਾਂ ਹੀ ਰੱਖੂੰਗਾ। ਉਸ ਗਾਣੇ 'ਚ ਮਨੋਰੰਜਨ ਦੀ ਗੱਲ ਕਰਦਾ ਹੋਇਆ ਮੈਂ ਸਮਾਜਿਕ ਬੁਰਾਈ ਨੂੰ ਵੀ ਛੋਹੂੰਗਾ। ਮੈਂ ਕੁਝ ਲਾਈਨਾਂ ਅੱਜ ਆਉਂਦੇ ਹੋਏ ਨੇ ਵੇਗ 'ਚ ਲਿਖੀਆਂ ਵੀ ਐ, ਆ ਉੱਠ ਆਪਾਂ ਕੰਪੋਜੀਸ਼ਨ ਬਣਾਈਏ। ਤਾਂ ਅਮਰਜੋਤ ਸੁਸਤਾਈ ਆਵਾਜ਼ ਮਾਂ ਬੋਲੀ, ਨਹੀਂ ਮੈਂ ਨਹੀਂ, ਸਵੇਰੇ ਸਹੀ, ਹੁਣ ਮੈਂ ਬਹੁਤ ਥੱਕੀ ਹੋਈ ਹਾਂ, ਮੈਨੂੰ ਆਰਾਮ ਨਾਲ ਪੈਣ ਦਿਓ। ਕਿਉਂ, ਚਮਕੀਲਾ ਮਰ ਗਿਆ ਜਿਹੜਾ ਤੂੰ ਆਰਾਮ ਨਾਲ ਪੈਣਾ? ਅਮਰਜੋਤ ਨੇ ਇੱਕਦਮ ਚਮਕੀਲੇ ਦੇ ਮੂੰਹ ਪਰ ਹੱਥ ਰੱਖ ਲਿਆ ਸੀ। ਖਬਰਦਾਰ ਜੇ ਮੁੜ ਕੇ ਇਹੋ ਜਿਹੀ ਗੱਲ ਕਹੀ ਤਾਂ, ਮਰਨ ਤੁਹਾਡੇ ਦੁਸ਼ਮਣ। ਕਿਹੜੇ ਕਿਹੜੇ? ਮਾਣਕ, ਸਦੀਕ, ਰਮਲਾ, ਸੰਧੀਲਾ ਜਾਂ ਛਿੰਦਾ? ਮੇਰੇ ਤਾਂ ਸਾਰੇ ਕਲਾਕਾਰ ਵੈਰੀ ਹੋਏ ਫਿਰਦੇ। ਤਾਂ ਅਮਰਜੋਤ ਹੱਸ ਪਈ ਸੀ। ਕਲਾਕਾਰਾਂ ਨੂੰ ਤਾਂ ਆਪਣੀ ਚੜ੍ਹਤੀ ਮਾਰੀ ਜਾ ਰਹੀ ਹੈ, ਦਿਨ ਰਾਤ ਸੜੀ ਭੁੱਜੀ ਜਾਂਦੇ ਆ, ਆਪਾਂ ਉਹਨਾਂ ਦਾ ਬੁਰਾ ਕੀ ਸੋਚਣਾ, ਵਾਹਿਗੁਰੂ ਉਹਨਾਂ ਨੂੰ ਸੁਮੱਤ ਬਖਸ਼ੇ। ਮੈਂ ਇਹੀ ਕਿਹਾ ਸੀ ਕਿ ਮੈਨੂੰ ਆਰਾਮ ਕਰਨ ਦਿਓ ਹੁਣ। ਆਰਾਮ ਹਰਾਮ ਹੁੰਦਾ ਬੱਬੀ, ਲੋਕਾਂ ਨੇ ਆਪਾਂ ਨੂੰ ਫਰਸ਼ ਤੋਂ ਅਰਸ਼ ਤੱਕ ਪਹੁੰਚਾਇਆ, ਬਾਕੀ ਕਲਾਕਾਰ ਵਿਹਲੇ ਬੈਠੇ ਨੇ ਤੇ ਆਪਾਂ ਵਿਹਲ ਮੰਗਦੇ ਹਾਂ। ਨਹੀਂ, ਆਪਾਂ ਰੋਜ਼ ਲੋਕਾਂ ਨੂੰ ਕੁਝ ਨਵਾਂ ਦੇਵਾਂਗੇ ਤਾਂ ਲੋਕ ਆਪਣੇ ਨਾਲ ਜੁੜੇ ਰਹਿਣਗੇ। ਚੱਲ ਹਿੰਮਤ ਕਰ, ਕੰਪੋਜੀਸ਼ਨ ਕਢਾ ਕੇ ਫਿਰ ਸੌਂ ਜੀਂ, ਰਾਤ ਬਹੁਤ ਬਾਕੀ ਪਈ ਹੈ। ਚਮਕੀਲਾ ਉੱਠ ਕੇ ਖੜ੍ਹਾ ਹੋ ਗਿਆ। ਠੀਕ ਹੈ, ਇਹ ਕਹਿ ਕੇ ਅਮਰਜੋਤ ਉੱਠ ਕੇ ਬਹਿ ਗਈ ਸੀ। ਚਮਕੀਲੇ ਨੇ ਕਮਰੇ ਦੇ ਖੂੰਜੇ ਮਾ ਮੇਜ਼ ਉੱਪਰ ਪਿਆ ਹਾਰਮੋਨੀਅਮ ਚੱਕਿਆ ਤੇ ਬੈੱਡ ਉੱਪਰ ਰੱਖ ਕੇ ਮੱਧਮ ਸਪਤਕ ਤੇ ਉਂਗਲਾਂ ਨਚਾਉਂਦਾ ਹੋਇਆ ਗਾਉਣ ਲੱਗ ਪਿਆ ਸੀ। ਤਾਂ ਇੱਦਾਂ ਕਹਿ ਲਈਏ ਵੀ ਅਮਰਜੋਤ ਗੀਤ ਦੇ ਬੋਲ ਜ਼ਬਾਨ ਤੇ ਚੜ੍ਹਾਉਣ ਦਾ ਯਤਨ ਕਰਨ ਲੱਗ ਪਈ ਸੀ। ਉਹ ਕਹਿੰਦਾ, ਫੁਰ-ਫੁਰ ਕਰਕੇ ਕੋਲੋਂ ਲੰਘੀ, ਜੀਟੀ ਰੋਡ ਤੇ ਦੁਧੀਆ ਰੰਗੀ। ਤਾਂ ਅਮਰਜੋਤ ਕਹਿੰਦੀ, ਆਹ ਦੁਧੀਆ ਰੰਗੀ ਓਪਰਾ ਜਿਹਾ ਲੱਗਦਾ। ਚਮਕੀਲੇ ਨੇ ਅਮਰਜੋਤ ਦੇ ਫਰਕਦੇ ਬੁੱਲ੍ਹਾਂ ਵੱਲ ਦੇਖਿਆ ਸੀ। ਤਾਂ ਅਮਰਜੋਤ ਸਟੇਜ ਉੱਪਰ ਜਾਣ ਤੋਂ ਪਹਿਲਾਂ ਬਹੁਤ ਹੀ ਸਾਦਾ ਜਿਹਾ ਮੇਕਅਪ ਕਰਨ ਦੀ ਆਦੀ ਹੋਣ ਕਰਕੇ ਸਿਰਫ ਹਲਕਾ ਜਿਹਾ ਪਾਊਡਰ ਤੇ ਮਾਮੂਲੀ ਜਿਹੀ ਸੁਰਖੀ ਉਹ ਲਾਉਂਦੀ ਹੁੰਦੀ ਸੀ। ਅੱਜ ਥੱਕੀ ਹੋਈ ਹੋਣ ਕਰਕੇ ਪੈਣ ਲੱਗੀ ਉਹ ਸੁਰਖੀ ਪੂੰਝਣੀ ਭੁੱਲ ਗਈ ਸੀ। ਤਾਂ ਚਮਕੀਲੇ ਦੇ ਅਮਰਜੋਤ ਦੇ ਲਾਲ ਸੁਰਖੀ ਵਾਲੇ ਬੁੱਲ੍ਹਾਂ ਵੱਲ ਵੇਖਦਿਆਂ ਲਾਈਨ ਗੁਣਗੁਣਾਈ ਸੀ ਕਿ ਜੀਟੀ ਰੋਡ ਤੇ ਸੁਰਖੀ ਰੰਗੀ, ਹੋ ਜੀਟੀ ਰੋਡ ਤੇ ਸੁਰਖੀ ਰੰਗੀ, ਇਹ ਸੁਰਖੀ ਰੰਗੀ ਕਿਵੇਂ ਰਹੂ? ਕਹਿੰਦਾ ਆਹੋ ਇਹ ਪੂਰਾ ਜੱਚਦਾ, ਪਰ ਇਹਦੋਂ ਅੱਗੇ ਕੀ ਲਿਖਿਆ? ਉਹੀ ਲਾਈਨ ਅੜਦੀ ਹੈ, ਟਰੱਕ ਨਾਲ ਟੱਕਰ ਕਿਵੇਂ ਕਰਵਾਵਾਂ? ਚਮਕੀਲਾ ਕਾਪੀ ਤੇ ਲਿਖੇ ਸ਼ਬਦ ਢਾਹ ਕੇ ਹੋਰ ਕੁਝ ਲਿਖਣ ਲੱਗ ਪਿਆ ਸੀ। ਉਸੇ ਨਾਲ ਘੁਲ ਰਿਹਾ, ਅਜੇ ਸੋਚਦਾ ਖਿੱਚ ਪਾਊ ਜਿਹੀ ਲਾਈਨ ਕਹਿੰਦਾ ਕਿਹੜੀ ਲਿਖਾਂ। ਹਾਏ ਓ ਮੇਰੇ ਰੱਬਾ, ਪਹਿਲਾਂ ਗੀਤ ਲਿਖ ਲਓ, ਮੈਂ ਸੌਂ ਲੈਂਦੀ ਹਾਂ ਬਿੰਦ, ਤੜਕੇ ਉੱਠ ਕੇ ਤਰਜ਼ ਬਣਾ ਲੂੰਗੇ। ਨਾ ਬੱਬੀ, ਕਹਿੰਦਾ 2 ਮਿੰਟ ਲੱਗਣੇ ਆ, ਮੈਂ ਹੁਣੇ ਪੂਰਾ ਕਰਦਾ ਗੀਤ। ਚਮਕੀਲਾ ਵਾਹੋ ਦਾਹੀ ਹਾਰਮੋਨੀਅਮ ਵਜਾਉਣ ਲੱਗ ਪਿਆ ਸੀ। ਕੇਵਲ ਬਾਜੇ ਉੱਪਰ ਦੀਆਂ ਉਂਗਲਾਂ ਨੱਚਦੀਆਂ ਦਿਖਾਈ ਦਿੰਦੀਆਂ ਸੀ।
ਕੁਝ ਹੀ ਪਲਾਂ 'ਚ ਅਸਥਾਈ ਤੇ ਅੰਤਰਾ ਚਮਕੀਲੇ ਦੇ ਬੁੱਲ੍ਹਾਂ ਤੇ ਆ ਗਿਆ ਸੀ। ਲੈ ਬੱਬੀ, ਬਣ ਗਈ ਗੱਲ, ਸੁਣ ਫਿਰ। ਕਹਿੰਦਾ, ਫੁਰ ਫੁਰ ਕਰਕੇ ਕੋਲੋਂ ਲੰਘੀ, ਜੀਟੀ ਰੋਡ ਤੇ ਸੁਰਖੀ ਰੰਗੀ, ਚਿੱਬੀ ਕਰਕੇ ਰੱਖ ਦਿੱਤੀ, ਕਾਹਲੀ ਦਾ ਵੱਲ ਸਿਖਾਤਾ, ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ, ਕੰਜਰ ਦੀ ਲਾਲ ਮਰੂਤੀ ਨੇ। ਹਾਂ, ਗੀਤ ਤਾਂ ਵਧੀਆ ਬਣ ਜੂ, ਪਰ ਵਿੱਚ ਗਾਲਾਂ ਪਾਉਣੀਆਂ ਜ਼ਰੂਰੀ ਆ। ਕਹਿੰਦੀ ਤੁਸੀਂ ਹਰੇਕ ਗੀਤ ਵਿੱਚ ਗਾਲ ਫਿੱਟ ਕਰ ਦਿੰਦੇ ਹੋ। ਇਹ ਗਾਲਾਂ ਤਾਂ ਕਹਿੰਦਾ ਪੇਂਡੂ ਸੁਭਾਅ ਦਾ ਹਿੱਸਾ, ਲੋਕ ਆਮ ਹੀ ਬੋਲਚਾਲ 'ਚ ਵਰਤਦੇ ਨੇ। ਪੰਜਾਬੀਆਂ ਨੂੰ ਤਾਂ ਜੇ ਕੋਈ ਪੁੱਛ ਲਵੇ ਤੂੰ ਮੈਨੂੰ ਗਾਲ ਕੱਢੀ ਆ, ਤਾਂ ਅੱਗੋਂ ਜਵਾਬ ਦੇਣਗੇ ਕਿਹੜਾ ਫੇਰੇ ਦੇਣਾ ਕਹਿੰਦਾ ਮੈਂ ਗਾਲ ਕੱਢੀ ਆ। ਉਹ ਪੰਜਾਬੀ ਕਿਹੜਾ ਜਿਹੜਾ ਗਾਲ ਕੱਢ ਕੇ ਗੱਲ ਨਾ ਕਰੇ। ਇਹ ਗਾਲਾਂ ਆਪਣੀ ਲੋਕ ਬੋਲੀ ਦਾ ਅੰਗ ਹੈ। ਕਹਿੰਦਾ ਆਪਣੀਆਂ ਤਾਂ ਮਾਵਾਂ ਵੀ ਪੁੱਤਾਂ ਨੂੰ ਟੁੱਟ ਪੈਣਾ, ਢਹਿ ਜਾਣਾ, ਮਰ ਜਾਣਾ, ਔਂਤਰੇ ਦਿਆਂ ਇਹ ਕਹਿ ਕੇ ਬੁਲਾਉਂਦੀਆਂ। ਮਾਵਾਂ ਧੀਆਂ ਨੂੰ ਪਿਆਰ ਨਾਲ ਕੰਜਰੀ ਤੱਕ ਕਹਿ ਕੇ ਸੱਦ ਲੈਂਦੀਆਂ ਪਿੰਡਾਂ 'ਚ। ਜੇ ਲੋਕਾਂ ਦੀ ਬੋਲੀ ਵਿੱਚ ਗੀਤ ਨਹੀਂ ਲਿਖਾਂਗੇ ਤਾਂ ਉਹ ਫਿਲਮੀ ਜਿਹੇ ਗੀਤ ਲੱਗਣਗੇ, ਓਪਰੀ ਦੁਨੀਆ ਦੇ। ਆਪਣੇ ਪੰਜਾਬੀਆਂ ਨੂੰ ਪੰਜਾਬੀਆਂ ਨੇ ਕਬੂਲਣੇ ਨਹੀਂ, ਪਰ ਇਹਨਾਂ ਦੀ ਗੱਲ ਇਹਨਾਂ ਦੀ ਬੋਲੀ 'ਚ ਕਰਾਂਗੇ ਤਾਂ ਲੋਕ ਆਪਾਂ ਨੂੰ ਤੇ ਆਪਣੇ ਗੀਤਾਂ ਨੂੰ ਗਲ ਨਾਲ ਲਾਉਣਗੇ, ਆਪਣੇ ਗੀਤ ਚਿਰਜੀਵ ਹੀ ਹੋ ਨਿਭਣਗੇ। ਤਾਂ ਮੈਂ ਚਾਹੁੰਦਾ ਮੇਰੇ ਗੀਤ ਲੋਕਾਂ ਕੋਲ ਮੇਰੇ ਬਾਅਦ ਵੀ ਰਹਿਣ, ਅਮਰ ਕਰ ਦੇਣਾ ਚਾਹੁੰਦਾ ਮੈਂ ਆਪਣੇ ਗੀਤਾਂ ਨੂੰ। ਤੂੰ ਮੇਰੀ ਗੱਲ ਯਾਦ ਰੱਖੀ, ਮੈਂ ਆਪਣੇ ਗੀਤਾਂ ਰਾਹੀਂ ਸਦਾ ਜਿਉਂਦਾ ਰਹੂੰਗਾ। ਬੱਬੀ, ਤੇਰੇ ਤੇ ਮੇਰੇ ਆਪਾਂ ਦੋਨਾਂ ਦੇ ਨਾਮ ਨਾਲ ਅਮਰ ਸ਼ਬਦ ਲੱਗਦਾ, ਇੱਕ ਦਿਨ ਇਹ ਅਮਰ ਨਾਮ ਮੇਰੇ ਗੀਤਾਂ ਨਾਲ ਵੀ ਜੁੜ ਜਾਊਗਾ ਤੇ ਇਹ ਸਦਾ ਬਹਾਰ ਤੇ ਅਮਰ ਹੋ ਜਾਣਗੇ ਲੋਕ ਗੀਤਾਂ ਵਾਂਗ। ਤਾਂ ਚਮਕੀਲਾ ਦਾਨਿਸ਼ਵਰਾਂ ਵਾਂਗੂ ਰੌਂ ਚ ਆ ਕੇ ਬੋਲਦਾ ਗਿਆ। ਅਮਰਜੋਤ ਨੇ ਵਿੱਚੋਂ ਟੋਕਤਾ, ਉਹ ਤਾਂ ਮੈਂ ਮੰਨਦੀ ਹਾਂ, ਆਓ ਆਪਾਂ ਗੀਤ ਪੂਰਾ ਕਰੀਏ, ਸਵੇਰੇ ਅਖਾੜੇ ਵਿੱਚ ਇਹੀ ਗਾਵਾਂਗੇ, ਨਾਲੇ ਪਤਾ ਲੱਗ ਜੂ ਲੋਕ ਇਹਨੂੰ ਕਿੰਨਾ ਕੁ ਸਵੀਕਾਰਦੇ ਆ। ਠੀਕ ਆ ਕਹਿੰਦਾ, ਮੈਂ ਗੀਤ ਲਿਖ ਕੇ ਲਾਈਨਾਂ ਦੱਸੀ ਜਾਂਦਾ, ਤੂੰ ਆਹੀ ਤਰਜ਼ ਫੜ ਕੇ ਗਾਈ ਚੱਲ। ਲੇਟੀ ਹੋਈ ਅਮਰਜੋਤ ਦਾ ਜੂੜਾ ਖੁੱਲ੍ਹ ਗਿਆ ਸੀ ਤੇ ਉੱਠ ਕੇ ਬੈਠਣ ਤੋਂ ਬਾਅਦ ਉਹਨੇ ਸੁਵਿਧਾ ਲਈ ਤੇ ਆਪਣੇ ਵਾਲ ਬੰਨ੍ਹੇ ਨਹੀਂ ਸੀ। ਉਹਦੇ ਖੁੱਲ੍ਹੇ ਕੇਸ ਦੇਖ ਕੇ ਚਮਕੀਲੇ ਨੂੰ ਪੰਜਾਬੀ ਦਾ ਮੁਹਾਵਰਾ ਕਮਲੀ ਦੇ ਸਿਰ ਵਾਂਗੂ ਖਿੱਲਰਨਾ ਇਹ ਯਾਦ ਆ ਗਿਆ। ਚਮਕੀਲਾ ਇਸ ਧਾਰਨਾ ਨੂੰ ਬੜੀ ਸ਼ਿੱਦਤ ਨਾਲ ਮੰਨਦਾ ਤੇ ਅਮਲ 'ਚ ਲਿਆਉਂਦਾ ਸੀ ਕਿ ਅਖਾਣਾਂ ਤੇ ਮੁਹਾਵਰੇ ਗੀਤ ਦਾ ਸ਼ਿੰਗਾਰ ਹੁੰਦੇ ਆ। ਵਾਹ ਲੱਗਦੀ ਉਹ ਆਪਣੇ ਗੀਤ 'ਚ ਪੁਰਾਤਨ ਪ੍ਰਚਲਿਤ ਤੇ ਵਿਸਰੇ ਮੁਹਾਰੇ ਵਰਤਣ ਨੂੰ ਖਾਸ ਤਰਜੀਹ ਦਿੰਦਾ ਹੁੰਦਾ ਤਾ। ਤਾਂ ਗੀਤ ਦੇ ਪਹਿਲੇ ਅੰਤਰੇ ਵਿੱਚ ਉਹਨੇ ਮੁਹਾਵਰੇਦਾਰ ਤਸਬੀਹ ਫਿੱਟ ਕਰਤੀ, ਖਿੰਡ ਗਈ ਕਮਲੀ ਦੇ ਸਿਰ ਵਾਂਗੂ ਹੁਣ ਪੁਰਜਾ ਪੁਰਜਾ ਢੂੰਡਣਗੇ ਇੱਦਾਂ। ਤਾਂ ਅਮਰਜੋਤ ਉਹਦੀ ਗੱਲ ਸੁਣ ਕੇ ਹੱਸ ਪਈ ਸੀ। ਕਿਹੜਾ ਪੁਰਜਾ, ਕਾਰ ਦਾ ਕਿ ਕਾਰ ਦੇ ਵਿੱਚ ਬੈਠਾ? ਕਾਰ ਦੇ ਵਿੱਚ ਬੈਠਾ ਪੁਰਜਾ ਢੂੰਡਣ ਦੀ ਲੋੜ ਨਹੀਂ ਪੈਂਦੀ, ਨਾਰ ਬੈਟਰੀ ਵਰਗੀ ਦਾ ਤਾਂ ਦੂਰੋਂ ਚਮਕਾਰਾ ਪੈ ਜਾਂਦਾ। ਉਹ ਕਹਿੰਦੀ ਮੇਰਾ ਕਿੰਨਾ ਕੁ ਚਮਕਾਰਾ ਪੈਂਦਾ ਫਿਰ? ਚਮਕੀਲੇ ਦੀ ਰੰਨ ਹੈ ਤਾਂ ਤੇਰਾ ਚਮਕਾਰਾ ਤਾਂ ਅੱਖਾਂ ਅੰਨ੍ਹੀਆਂ ਕਰਦਾ ਹੋਊ। ਚੋਚਲਿਆਂ ਮੋਚਲਿਆਂ ਨੂੰ ਛੱਡ, ਕੰਮ ਦੀ ਗੱਲ ਕਰੀਏ। ਅੱਗੇ ਦੀਆਂ ਲਾਈਨਾਂ ਸੁਣ। ਕਾਰ ਜਮਾਂ ਇਕੱਠੀ ਹੋਈ ਪਈ ਸੀ ਹਨਾ। ਅੱਗੇ ਆਉਂਦਾ ਸਾਲੀ ਲਿਫ ਗਈ ਮਾੜੀ ਧਿਰ ਵਾਂਗੂ, ਹੁਣ ਬੜਾ ਮਿਸਤਰੀ ਚੂੰਡਣਗੇ।
ਇਹ ਬੜੀ ਚੋਂਚਲਿਆਂ ਪਿੱਟੀ ਨੇ ਕਈਆਂ ਨੂੰ ਕੰਮ ਦਵਾਤਾ, ਸਹੁਰੇ ਦੀ ਲਾਲ ਮਰੂਤੀ ਨੇ ਚੱਕਾ ਜਾਮ ਕਰਾਤਾ। ਅਮਰਜੋਤ ਕਹਿੰਦੀ ਕਿ ਮੇਰੇ ਅੰਤਰੇ ਵੱਖ ਨਹੀਂ ਹੋਣਗੇ ਕਿ ਇਹ ਸੋਲੋ ਗੀਤ ਬਣਾਉਣਾ ਤੂੰ? ਨਹੀਂ, ਕਹਿੰਦਾ ਇਹਨੂੰ ਡਿਊਟ ਬਣਾਉਂਗੇ, ਇੱਕ ਲਾਈਨ ਤੂੰ ਗਾਈਂ, ਇੱਕ ਮੈਂ ਗਾਊਂ, ਨਵਾਂ ਤਜਰਬਾ ਕਰਦੇ ਆ ਇਹਦੇ 'ਚ ਆਪਾਂ। ਅਗਲੇ ਅੰਤਰੇ 'ਚ ਸਵਾਦ ਦਿੰਨੇ, ਕਹਿੰਦਾ ਚਮਕੀਲੇ ਵਾਲਾ ਰੰਗ ਭਰ ਕੇ, ਜਿਵੇਂ ਕਿ ਉਹ ਕਹਿੰਦਾ ਹੁਣ ਖਿੱਚ ਕੇ ਡਰਾਈਵਰ ਕੱਢਦੇ ਨੇ, ਕੋਈ ਲਾਲੀ ਤੇ ਕੋਈ ਲਾਲਾ ਜੀ, ਕਈਆਂ ਦਾ ਗੋਰੇ ਪਿੰਡੇ ਨੂੰ ਹੱਥ ਲਾ ਕੇ ਲੈ ਗਿਆ ਪਾਲਾ ਜੀ, ਕਿਸੇ ਵੱਡੀ ਗੱਡੀ ਵਾਲੇ ਨੇ ਮਾੜੀ ਤੇ ਰੋਹਬ ਜਮਾਤਾ, ਸਹੁਰੇ ਦੀ ਲਾਲ ਮਰੂਤੀ ਨੇ ਆ ਚੱਕਾ ਜਾਮ ਕਰਾਤਾ। ਇਹਦੇ 'ਚ ਹੁਣ ਟਰੱਕ ਵਾਲੇ ਦਾ ਕੋਈ ਜ਼ਿਕਰ ਨਹੀਂ ਕਰਨਾ ਆਪਾਂ ਨੇ, ਆਪਾਂ ਹੁਣ ਤਾਂ ਸੁਣਦੇ ਹੀ ਟਰੱਕਾਂ ਵਾਲੇ ਜ਼ਿਆਦਾ। ਅਮਰਜੋਤ ਕਹਿੰਦੀ ਅਗਲਾ ਅੰਤਰਾ ਟਰੱਕ ਡਰਾਈਵਰਾਂ ਤੇ ਜੜ ਦਿੰਨੇ ਆ, ਜਿਵੇਂ ਕਿ ਕਹਿੰਦਾ ਅੱਗੇ ਲਿਖਿਆ ਚਮਕੀਲੇ ਨੇ, ਰੱਬ ਬਖਸ਼ੇ ਡਰਾਈਵਰ ਬਾਈਆਂ ਤੋਂ ਜਦੋਂ ਖਾਧੀ ਪੀਤੀ ਵਿੱਚ ਹੁੰਦੇ ਨੇ, ਕੋਈ ਵਿਗੜੇ ਚੌਰੇ ਖੌਡੇ ਨੇ, ਕਈ ਨਵੀਂ ਉਮਰ ਦੇ ਮੁੰਡੇ ਨੇ। ਤਾਂ ਕੋਈ ਦੇਖ ਸੜਕ ਤੇ ਸੋਹਣੀ ਜੀ ਚਮਕੀਲਾ ਟੇਪ ਵਿੱਚ ਲਾਤਾ। ਇਉਂ ਚਮਕੀਲਾ ਸ਼ਬਦ ਬੋਲਦਾ ਗਿਆ ਤੇ ਅਮਰਜੋਤ ਉਹਨਾਂ ਨੂੰ ਆਵਾਜ਼ ਦਿੰਦੀ ਗਈ। ਅਗਲੇ 5 ਮਿੰਟਾਂ 'ਚ ਲਾਲ ਮਰੂਤੀ ਗੀਤ ਪੂਰਾ ਤਿਆਰ ਹੋ ਗਿਆ। ਚਮਕੀਲੇ ਨੇ ਕੰਪੋਜੀਸ਼ਨ ਦੀਆਂ ਸੁਰਾਂ ਲਿਖ ਕੇ ਕਾਪੀ ਬੰਦ ਕਰਤੀ ਤੇ ਦੋਨੇ ਨੇ ਲਾਈਟ ਬੰਦ ਕਰਕੇ ਗੜੁੰਮ ਸੌਂ ਗਏ ਆਪਣਾ। ਅਗਲੇ ਦਿਨ ਜਦੋਂ ਜਗਰਾਵਾਂ ਦੇ ਕੋਲ ਪਿੰਡ ਸੀਗਾ, ਉੱਥੇ ਅਖਾੜਾ ਲੱਗਣਾ ਸੀ ਇਹਦਾ ਅਮਰਜੋਤ ਤੇ ਚਮਕੀਲੇ ਦਾ। ਜਦੋਂ ਉਹਨਾਂ ਨੇ ਉਸ ਅਖਾੜੇ ਦੇ ਵਿੱਚ ਲਾਲ ਮਰੂਤੀ ਵਾਲਾ ਗੀਤ ਪਹਿਲੀ ਵਾਰ ਗਾਇਆ ਤਾਂ ਲੋਕਾਂ ਨੇ ਕਹਿੰਦੇ ਬਹੁਤ ਤਾੜੀਆਂ ਮਾਰੀਆਂ। ਲੋਕਾਂ ਲਈ ਇਹ ਬਿਲਕੁਲ ਵੱਖਰੀ ਤੇ ਨਵੀਂ ਆਈਟਮ ਸੀ। ਬਾਰ-ਬਾਰ ਲੋਕਾਂ ਨੇ ਇਸੇ ਗੀਤ ਨੂੰ ਸੁਣਨ ਦੀ ਫਰਮਾਇਸ਼ ਕੀਤੀ ਸੀ। ਚਮਕੀਲੇ ਨੇ ਪਹਿਲੀ ਵਾਰ ਆਪਣਾ ਕੋਈ ਗੀਤ ਇੱਕੋ ਪ੍ਰੋਗਰਾਮ ਦੇ ਵਿੱਚ 5 ਵਾਰ ਲਗਾਤਾਰ ਗਾਇਆ ਸੀਗਾ। ਤਾਂ ਇਸ ਗੀਤ ਤੋਂ ਖੁਸ਼ ਹੋ ਕੇ ਇੱਕ ਕੋਟ ਪੈਂਟ ਵਾਲੇ ਪੜ੍ਹੇ ਲਿਖੇ ਧਨਾਢ ਬੰਦੇ ਨੇ ਨੋਟਾਂ ਦਾ ਮੀਂਹ ਵਰ੍ਹਾਤਾ ਸੀ ਇਹਦੇ ਉੱਤੇ, ਚਮਕੀਲੇ ਦੇ। ਪ੍ਰੋਗਰਾਮ ਤੋਂ ਬਾਅਦ ਸਟੇਜ ਤੋਂ ਉਤਰ ਕੇ ਫਿਰ ਜੁੱਤੀ ਪਾ ਰਹੇ ਚਮਕੀਲੇ ਦੇ ਕੋਲ ਨੋਟਾਂ ਦਾ ਮੀਂਹ ਵਰਾਉਣ ਵਾਲਾ ਬੰਦਾ ਆ ਕੇ ਕਹਿਣ ਲੱਗਾ ਸੀ, ਚਮਕੀਲਿਆ ਮੈਂ ਨਾਜ਼ਰ ਹਾਂ, ਜਗਰਾਵੀਂ ਦਾਣਾ ਮੰਡੀ 'ਚ ਜਾ ਕੇ ਜਿਹਨੂੰ ਮਰਜ਼ੀ ਪੁੱਛ ਲਈਂ ਵੀ ਨਾਜ਼ਰ ਆੜ੍ਹਤੀ ਦੀ ਦੁਕਾਨ ਕਿਹੜੀ ਆ, ਅਗਲਾ ਤੈਨੂੰ ਮੇਰੇ ਕੋਲ ਛੱਡਣ ਆਊਗਾ। ਮੈਂ ਤੇਰਾ ਨਾਂ ਤਾਂ ਬਹੁਤ ਸੁਣਿਆ ਸੀ, ਪਰ ਮੈਂ ਤੇਰੇ ਗੀਤ ਪਸੰਦ ਨਹੀਂ ਸੀ ਕਰਦਾ। ਮੈਂ ਸਮਝਦਾ ਸੀ ਕਿ ਤੂੰ ਲੱਚਰ ਗਾਉਣਾ, ਪਰ ਅੱਜ ਤੇਰਾ ਅਖਾੜਾ ਦੇਖ ਕੇ ਤੇਰਾ ਮੈਂ ਪੱਕਾ ਫੈਨ ਬਣ ਗਿਆ। ਚਮਕੀਲੇ ਨੇ ਨਾਜ਼ਰ ਨੂੰ ਜੱਫੀ 'ਚ ਲੈ ਲਿਆ। ਨਾਜ਼ਰ ਬਾਈ, ਤੁਹਾਡਾ ਵੀਰਾਂ ਦਾ ਪਿਆਰ ਹੀ ਚਾਹੀਦਾ, ਪਰ ਵੀਰੇ ਮੈਂ ਉਹੀ ਗਾਉਣਾ ਜੋ ਲੋਕ ਪਸੰਦ ਕਰਦੇ ਆ, ਮੇਰੀ ਰੋਜੀ ਰੋਟੀ ਹੈ ਵੀਰੇ। ਤਾਂ ਦੋਸਤੋ ਇਹ ਸੀਗਾ ਗੀਤ, ਇਹ ਲਾਲ ਮਰੂਤੀ ਇੱਦਾਂ ਲਿਖ ਹੋਇਆ ਸੀਗਾ। ਸੋ ਮਿਲਦੇ ਹਾਂ ਦੋਸਤੋ ਹੁਣ ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।